ShiromaniAkaliDal ਦਾ ਗੜ੍ਹ ਕਹੇ ਜਾ ਰਹੇ Bathinda ਦੇ ਵਿੱਚ, ਜਿੱਥੇ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਫਿਰ ਤੋਂ ਦਾਅ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਂ ਦੇ ਉੱਤੇ ਖੇਡਿਆ ਗਿਆ ਹੈ ਤੇ ਉੱਥੇ ਹੀ ਹੁਣ ਗਤੀਵਿਧੀਆਂ Sukhbir Singh Badal ਹੋਰਾਂ ਦੇ ਵੱਲੋਂ ਵੀ Bathinda ਦੇ ਵਿੱਚ ਵਧਾ ਦਿੱਤੀਆਂ ਗਈਆਂ ਨੇ। Sukhbir Singh Badal ਦੇ ਵੱਲੋਂ Bathinda ਦੇ ਵਿੱਚ ਵਰਕਰ ਮਿਲਣੀ ਕੀਤੀ ਗਈ, ਜਿੱਥੇ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਵੀ ਸਾਧੇ ਨੇ। Sukhbir Singh Badal ਹੋਰਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਦੇ ਨਾਮ ਜਿਹੀ ਕੋਈ ਵੀ ਚੀਜ਼ ਨਹੀਂ ਹੈ। ਸਰਕਾਰ ਦਾਅਵੇ ਕਰਦੀ ਹੈ ਕਿ ਸਿਹਤ ਸਹੂਲਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਉੱਥੇ ਉਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਮੁਹੱਲਾ ਕਲੀਨਿਕਾਂ ਦੇ ਵਿੱਚ ਡਾਕਟਰ ਨਹੀਂ, ਫਿਰ ਸਿਹਤ ਸਹੂਲਤਾਂ ਕਿੱਥੋਂ ਦਿੱਤੀਆਂ ਜਾ ਰਹੀਆਂ ਨੇ।
ਇਸ ਇਲਾਕੇ 'ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ। ਪਹਿਲੇ ਗੜੇ ਨਾਲ ਨੁਕਸਾਨ ਹੋਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਕੰਪਨਸੇਸ਼ਨ ਨਹੀਂ ਆਈ। ਤੇ ਉਹਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ, ਕੋਈ ਚੱਕ ਨਹੀਂ ਰਿਹਾ। ਮੰਡੀਆਂ ਭਰੀਆਂ ਪਈਆਂ, ਲਿਫਟਿੰਗ ਹੈ ਨਹੀਂ, ਅਗਲੀ ਫਸਲ ਆ ਨਹੀਂ ਰਹੀ। ਤੇ ਸ਼ੈਲਰ ਵਾਲੇ ਦੱਸ ਰਹੇ ਆ ਉਹਨਾਂ ਦਾ ਹੀ ਮਾਲ ਵੀ ਮੰਡੀਆਂ 'ਚ ਲੱਗ ਰਿਹਾ, ਆਪਣੇ ਗੋਡਾਊਨਾਂ 'ਚ ਲੱਗ ਰਿਹਾ, ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਕੋਈ ਆਨਸਰੇਬਲ ਨਹੀਂ, ਕੋਈ ਮੁੱਖ ਮੰਤਰੀ ਹੈ ਨਹੀਂ, ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ। ਮਤਲਬ ਹੈਡਲੈਸ ਸਰਕਾਰ ਹੈ।
ਸਰ, ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਹਸਪਤਾਲਾਂ ਦੀ ਵੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ ਵੀ, ਕਾਫੀ ਸ਼ਿਕਾਇਤਾਂ ਆਈਆਂ ਨੇ।
ਕਿਹਦੇ ਬਾਰੇ?
ਹਸਪਤਾਲਾਂ ਦੀਆਂ ਸ਼ਿਕਾਇਤਾਂ ਕਾਫੀ।
ਮੈਂ ਵੀ ਕਹਿਣਾ ਹੈ ਕਿ ਹਸਪਤਾਲ ਜਿਵੇਂ ਇੱਥੇ ਹੈ, ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ ਮੁਹੱਲਾ ਕਲੀਨਿਕ ਬਣਾ ਲਏ। ਕਿਹੜੇ ਕਲੀਨਿਕ? ਇੱਥੇ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਸਾਰੇ ਬੰਦ ਪਏ ਹੈ। ਅੱਜ ਮੈਂ ਸਾਰੇ ਹੀ ਕਹਿ ਰਿਹਾ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ।
ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਕਹੇ ਜਾ ਰਹੇ Bathinda ਦੇ ਵਿੱਚ, ਜਿੱਥੇ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਫਿਰ ਤੋਂ ਦਾਅ ਬੀਬਾ ਹਰਸਿਮਰਤ ਕੌਰ ਬਾਦਲ ਦੇ ਨਾਂ ਦੇ ਉੱਤੇ ਖੇਡਿਆ ਗਿਆ ਹੈ ਤੇ ਉੱਥੇ ਹੀ ਹੁਣ ਗਤੀਵਿਧੀਆਂ Sukhbir Singh Badal ਹੋਰਾਂ ਦੇ ਵੱਲੋਂ ਵੀ Bathinda ਦੇ ਵਿੱਚ ਵਧਾ ਦਿੱਤੀਆਂ ਗਈਆਂ ਨੇ। Sukhbir Singh Badal ਦੇ ਵੱਲੋਂ Bathinda ਦੇ ਵਿੱਚ ਵਰਕਰ ਮਿਲਣੀ ਕੀਤੀ ਗਈ, ਜਿੱਥੇ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਵੀ ਸਾਧੇ ਨੇ। Sukhbir Singh Badal ਹੋਰਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਦੇ ਨਾਮ ਜਿਹੀ ਕੋਈ ਵੀ ਚੀਜ਼ ਨਹੀਂ ਹੈ। ਸਰਕਾਰ ਦਾਅਵੇ ਕਰਦੀ ਹੈ ਕਿ ਸਿਹਤ ਸਹੂਲਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਉੱਥੇ ਉਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਮੁਹੱਲਾ ਕਲੀਨਿਕਾਂ ਦੇ ਵਿੱਚ ਡਾਕਟਰ ਨਹੀਂ, ਫਿਰ ਸਿਹਤ ਸਹੂਲਤਾਂ ਕਿੱਥੋਂ ਦਿੱਤੀਆਂ ਜਾ ਰਹੀਆਂ ਨੇ।
ਇਸ ਇਲਾਕੇ 'ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ। ਪਹਿਲੇ ਗੜੇ ਨਾਲ ਨੁਕਸਾਨ ਹੋਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਕੰਪਨਸੇਸ਼ਨ ਨਹੀਂ ਆਈ। ਤੇ ਉਹਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ, ਕੋਈ ਚੱਕ ਨਹੀਂ ਰਿਹਾ। ਮੰਡੀਆਂ ਭਰੀਆਂ ਪਈਆਂ, ਲਿਫਟਿੰਗ ਹੈ ਨਹੀਂ, ਅਗਲੀ ਫਸਲ ਆ ਨਹੀਂ ਰਹੀ। ਤੇ ਸ਼ੈਲਰ ਵਾਲੇ ਦੱਸ ਰਹੇ ਆ ਉਹਨਾਂ ਦਾ ਹੀ ਮਾਲ ਵੀ ਮੰਡੀਆਂ 'ਚ ਲੱਗ ਰਿਹਾ, ਆਪਣੇ ਗੋਡਾਊਨਾਂ 'ਚ ਲੱਗ ਰਿਹਾ, ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਕੋਈ ਆਨਸਰੇਬਲ ਨਹੀਂ, ਕੋਈ ਮੁੱਖ ਮੰਤਰੀ ਹੈ ਨਹੀਂ, ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ। ਮਤਲਬ ਹੈਡਲੈਸ ਸਰਕਾਰ ਹੈ।
ਸਰ, ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਹਸਪਤਾਲਾਂ ਦੀ ਵੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ ਵੀ, ਕਾਫੀ ਸ਼ਿਕਾਇਤਾਂ ਆਈਆਂ ਨੇ।
ਅਬ ਕਿਹਦੇ ਬਾਰੇ?
ਹਸਪਤਾਲਾਂ ਦੀਆਂ ਸ਼ਿਕਾਇਤਾਂ ਕਾਫੀ।
ਮੈਂ ਵੀ ਕਹਿੰਦਾ ਕਿ ਹਸਪਤਾਲ ਜਿਵੇਂ ਇੱਥੇ ਹੈ, ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ, ਮੁਹੱਲਾ ਕਲੀਨਿਕ ਬਣਾ ਲਏ। ਕਿਹੜੇ ਕਲੀਨਿਕ? ਇੱਥੇ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਸਾਰੇ ਬੰਦ ਪਏ ਹੈ। ਅੱਜ ਮੈਂ ਸਾਰੇ ਹੀ ਕਹਿ ਰਿਹਾ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ।